ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਕੋਲੇ ਪਈ ਸੀ ਜੀ ਪੁਰਾਣੀ ਸ਼ਰਟ। ਦੇਖੋ, ਇਹ ਨਾ ਮਤਲਬ ਕਿ ਥੋੜ੍ਹੀ ਜਿਹੀ ਇੱਕ ਜਗ੍ਹਾ ਤੋਂ ਟੋਕ ਜਿਹੀ ਲੱਗੀ ਹੋਈ ਪਈ ਸੀ ਤੇ ਥੋੜ੍ਹੇ ਜਿਹੇ ਨਾ ਇਹਦੇ ਬਟਨ ਲੱਗੇ ਹੋਏ ਸੀ, ਰਿੰਗ ਬਟਨ, ਉਹ ਇਹਦੇ ਖਰਾਬ ਹੋ ਗਏ ਸੀਗੇ। ਇਸ ਕਰਕੇ ਇਹਨੂੰ ਕੋਈ ਪਾਉਂਦਾ ਨਹੀਂ ਸੀਗਾ ਤੇ ਆਪਾਂ ਇਹ ਤੋਂ ਇੱਕ ਵਧੀਆ ਅੱਜ ਤੁਹਾਨੂੰ ਟੌਪ ਬਣਾ ਕੇ ਦਿਖਾਉਂਦੇ ਹਾਂ। ਦੇਖੋ, ਨਾਲੇ ਆਪਣੀ ਸ਼ਰਟ ਹੈ ਜਿਹੜੀ ਵਰਤਣ ਦੇ ਵਿੱਚ ਕੰਮ ਆ ਜੂਗੀ ਜੀ। ਅਕਸਰ ਆਪਣੇ ਘਰੇ ਸ਼ਰਟਾਂ ਪਈਆਂ ਹੁੰਦੀਆਂ, ਕਈ ਵਾਰ ਕੀ ਹੁੰਦਾ ਦੇਖੋ ਥੋੜ੍ਹੀ ਮੋਟੀ ਟੋਕ ਲੱਗ ਜਾਂਦੀ ਹੈ ਜਾਂ ਕੋਈ ਆਪਣੇ ਉੱਚੀ ਵਗੈਰਾ ਹੋ ਜਾਂਦੀ ਹੈ ਕਿ ਦੇਖੋ ਬਾਜੂ ਉੱਚੀ ਹੋ ਜਾਂਦੀ ਤਾਂ ਵੀ ਨਹੀਂ ਪਾਉਂਦੇ ਹੈਗੇ। ਤੇ ਇਸ ਕਰਕੇ ਦੇਖੋ ਜੇ ਆਪਾਂ ਕੁਛ ਬਣਾਉਂਦੇ ਹਾਂ ਸ਼ਰਟ ਦਾ ਤਾਂ ਆਪਣੇ ਵਰਤਣ ਦੇ ਵਿੱਚ ਕੰਮ ਆ ਜਾਂਦੀ ਹੈ ਜੀ। ਇਸੇ ਤਰ੍ਹਾਂ ਦੇਖੋ ਆਪਾਂ ਇਹ ਜਿਹੜੀ ਸ਼ਰਟ ਲੈਤੀ ਹੈ ਜੀ, ਆਪਾਂ ਸਾਈਡ ਤੋਂ ਇਹਨੂੰ ਇਸ ਤਰ੍ਹਾਂ ਬਾਜੂ ਕੋਲੋਂ ਕਟਿੰਗ ਕਰਤੀ ਤੇ ਸਾਈਡਾਂ ਵੀ ਇਹਦੀਆਂ ਕਟਿੰਗ ਕਰਤੀਆਂ। ਇਸ ਤਰ੍ਹਾਂ ਆਪਾਂ ਜਿਹੜੇ ਇਹਦੇ ਕਾਲਰ ਹੈ ਜੀ ਉਹ ਬਿਲਕੁਲ ਨਾ ਜਿੱਥੋਂ ਕਾਲਰ ਅਟੈਚ ਕੀਤੇ ਹੁੰਦੇ ਆ ਉੱਥੋਂ ਨਾਲ ਨਾਲ ਆਪਾਂ ਉਹਦੀ ਕਟਿੰਗ ਕਰਾਂਗੇ। ਦੇਖੋ ਜੀ, ਆਪਾਂ ਬਣਾਵਾਂਗੇ ਇਹ ਤੋਂ ਕੋਈ ਟੌਪ। ਟੌਪ ਜਿਹੜੀ ਹੈਗੀ ਹੈ ਜੀ ਆਪਣੇ ਬੱਚੇ ਪਾ ਲੈਣਗੇ ਤੇ ਨਾਲੇ ਆਪਣੇ ਦੇਖੋ ਇੱਕ ਕੰਮ ਆ ਜੂਗੀ। ਵੈਸੇ ਵੀ ਆਪਾਂ ਸ਼ਰਟ ਦੀਆਂ ਪਹਿਲਾਂ ਵੀ ਕਈ ਵੀਡੀਓ 'ਚ ਪਾਈਆਂ ਹੋਈਆਂ, ਕੁਛ ਨਾ ਕੁਛ ਬਣਾ ਕੇ ਦਿਖਾਇਆ ਹੋਇਆ ਹੈਗਾ। ਤੇ ਇਸੇ ਤਰ੍ਹਾਂ ਦੇਖੋ ਜੀ ਆਪਾਂ ਜਿਹੜੀ ਇਹ ਸ਼ਰਟ ਹੈ ਇਹਦਾ ਵੀ ਕੁਛ ਬਣਾ ਰਹੇ ਹਾਂਗੇ। ਇਹ ਵੈਸੇ ਹੈਗੀ ਹੈ ਜੀ ਸ਼ਰਟ ਆਪਣੀ ਡਬਲ, ਇਹ ਦੋਨੇ ਸਾਈਡਾਂ ਤੋਂ ਪੈ ਜਾਂਦੀ ਹੈ, ਪਰ ਜਿੱਧਰ ਚੈੱਕ ਵਾਲੀ ਸਾਈਡ ਹੈ ਉਧਰ ਇਹਦੇ ਬਟਨ ਹੈ ਜਿਹੜੇ ਜੀ ਬਹੁਤ ਖਰਾਬ ਹੋਏ ਪਏ ਹੈ, ਰਿੰਗ ਬਟਨ ਲੱਗੇ ਹੋਏ ਆ, ਆਪਾਂ ਇਹਨਾਂ ਨੂੰ ਉਤਾਰ ਵੀ ਨਹੀਂ ਸਕਦੇ। ਇਸ ਕਰਕੇ ਮੈਂ ਇਹ ਵਾਲੀ ਸਾਈਡ ਇਹਦੀ ਵਰਤੀ ਹੈ ਜੀ। ਤੇ ਵੈਸੇ ਤਾਂ ਚੈੱਕ ਵਾਲੀ ਜਿਹੜੀ ਸੀਗੀ ਬਹੁਤ ਵਧੀਆ ਅੰਦਰੋਂ ਸੀਗੀ, ਪਰ ਇਹ ਮਤਲਬ ਕਿ ਰਿੰਗ ਜਿਹੜੇ ਇਹਦੇ ਬਟਨ ਸੀਗੇ ਖਰਾਬ ਹੋ ਗਏ ਸੀਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਮਿਣ ਲੈਂਦੇ ਹਾਂ ਜਿੰਨੀ ਕਿ ਆਪਾਂ ਨੂੰ ਲੰਬਾਈ ਚਾਹੀਦੀ ਹੈ। ਆਪਾਂ ਇਹਦੀ 25 ਕੁ ਇੰਚ ਇਹਦੀ ਲੰਬਾਈ ਚਾਹੀਦੀ ਹੈ ਜੀ। ਨੀਚੋਂ ਆਪਾਂ ਇਹਦੀ ਜਿਹੜੀ ਹੈਗੀ ਆ ਕਟਿੰਗ ਕਰ ਦਿੰਦੇ ਆਂਗੇ। 25 ਇੰਚ ਆਪਾਂ ਲੈ ਲਈਏ ਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਕਟਿੰਗ ਕਰ ਦਾਂਗੇ। ਕਟਿੰਗ ਕਰਨ ਤੋਂ ਬਾਅਦ ਜੀ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਹਦਾ ਬੱਚੇ ਦੇ ਹਿਸਾਬ ਨਾਲ ਤੀਰਾ ਮਿਣਾਂਗੇ। ਜਿਵੇਂ ਆਪਾਂ ਬਣਾ ਰਹੇ ਹਾਂ ਜੀ ਸਾਰੀ 10 ਕੁ ਸਾਲ ਦੀ ਕੁੜੀ ਦੀ ਟੌਪ, 10 ਤੋਂ ਵੀ ਛੋਟੀ ਹੈ, ਬਲਕਿ 9 ਕੁ ਸਾਲ ਦੀ ਹੋਈ ਹੈਗੀ ਹੈ ਕੁੜੀ। ਤੇ ਆਪਾਂ ਇਹਦਾ 5.5 ਇੰਚ ਤੀਰਾ ਰੱਖਿਆ ਜੀ, 5.5 ਪੌਣੇ 6, ਤੇ ਇੰਨਾ ਕੀ ਮੈਂ ਰੱਖਿਆ ਜੀ ਇਹਦਾ ਮੋਢਾ, 6 ਕੁ ਇੰਚ ਮੈਂ ਮੋਢਾ ਰੱਖ ਲਿਆ। ਇੱਥੋਂ ਆਪਾਂ ਦੇਖੋ ਗਲਾਈ ਦੇ ਕੇ ਕਾਟ ਪਾਤੀ ਜੀ। ਉਸ ਤੋਂ ਬਾਅਦ ਨੀਚੋਂ ਆਪਾਂ 2 ਇੰਚ ਦੀ ਨਾ ਇਸ ਤਰ੍ਹਾਂ ਗਲਾਈ ਪਾਵਾਂਗੇ। ਇਹਦੇ ਨਾਲ ਸ਼ੇਪ ਜਿਹੜੀ ਹੈਗੀ ਹੈ ਨੀਚੋਂ ਚੌਰਸ ਸ਼ੇਪ ਨਹੀਂ ਰਹਿੰਦੀ, ਗਲਾਈ ਵਾਲੀ ਸ਼ੇਪ ਆ ਜਾਊ ਜਿਵੇਂ ਸ਼ਰਟ ਦੀ ਹੁੰਦੀ ਹੈ ਤੇ ਦੇਖੋ ਟੌਪ ਦੀ ਵੀ ਹੁੰਦੀ ਹੈ, ਇਸ ਤਰ੍ਹਾਂ ਹੀ ਸੋਹਣੀ ਲੱਗਦੀ ਹੈ। ਲਓ ਜੀ, ਉਸ ਤੋਂ ਬਾਅਦ ਦੇਖੋ ਜਿਹੜੀ ਬਾਜੂ ਸੀਗੀ ਆਪਾਂ ਬਾਜੂ ਕੋਲੋਂ ਕਟਿੰਗ ਕਰਕੇ ਇਹਨੂੰ ਮੋਢੇ ਦੀ ਸ਼ੇਪ ਮਤਲਬ ਕਿ ਦੇ ਦਿੰਦੇ ਆਂਗੇ, ਕਟਾਈ ਕਰ ਦਿੰਦੇ ਹਾਂ ਤੇ 7 ਇੰਚ ਆਪਾਂ ਇਹਦੀ ਬਾਜੂ ਰੱਖਾਂਗੇ। ਅੱਧਾ ਕੁ ਇੰਚ ਦੇਖੋ ਥੱਲੋਂ ਜਦੋਂ ਆਪਾਂ ਸੀਵਾਂਗੇ ਉਦੋਂ ਆਜੂ, ਅੱਧਾ ਕੁ ਇੰਚ ਉੱਪਰੋਂ ਫੋਲਡ ਹੋ ਜੂਗੀ, 6 ਕੁ ਇੰਚ ਇਹਦੀ ਜਿਹੜੀ ਬਾਂਹ ਹੈਗੀ ਜੀ ਤਿਆਰ ਹੋ ਜੂਗੀ।
ਆਪਾਂ ਇਹਨੂੰ ਇਸ ਤਰ੍ਹਾਂ ਕਟਿੰਗ ਕਰ ਦਿੰਦੇ ਹਾਂ। ਦੇਖੋ, ਉਸ ਤੋਂ ਬਾਅਦ ਇਹ ਜਿਵੇਂ ਜੈਂਟਸ ਸ਼ਰਟ ਹੈ, ਕਾਫੀ ਮੂਹਰੋਂ ਚੌੜੀ ਸੀ, ਆਪਾਂ ਬਣਾ ਰਹੇ ਹਾਂ ਬੱਚੇ ਦੀ, ਉਸ ਹਿਸਾਬ ਨਾਲ ਆਪਾਂ ਮੂਹਰੀ ਇਹਦੀ ਘਟਾਤੀ ਜੀ। ਬਾਹਲੀ ਮੂਹਰੀ ਇਹਦੀ ਘਟਾਉਂਦੇ ਨਹੀਂ ਜੀ ਆਪਾਂ, ਇਹਦੀ ਜਿਵੇਂ ਗੜਬਾ ਬਾਂਹ ਹੁੰਦੀ ਹੈ ਨਾ, ਉਵੇਂ ਬਣਾਵਾਂਗੇ ਆਪਾਂ। ਇਹਦੇ ਪਾਵਾਂਗੇ ਜੀ ਲਾਸਟਿਕ ਬਾਂਹ ਦੇ ਵਿੱਚ। ਲਓ ਜੀ, ਹੁਣ ਆਪਾਂ ਦੇਖੋ ਸ਼ਰਟ ਹੈਗੀ ਹੈ ਜੀ ਜਿਹੜੀ ਆਪਾਂ ਕਾਲਰ ਕੱਟਿਆ ਸੀਗਾ, ਉੱਥੋਂ ਆਪਾਂ ਲਾਵਾਂਗੇ ਜੀ ਚੈੱਕ ਵਾਲੀ ਕਟਿੰਗ ਕਰਕੇ ਲੀਰ। ਇਸੇ ਤਰ੍ਹਾਂ ਦੇਖੋ ਆਪਾਂ ਡਬਲ ਲਵਾਂਗੇ ਲੀਰ ਤੇ ਆਪਾਂ ਦੂਹਰੀ ਕਰਕੇ ਗਲੇ ਤੇ ਲਗਾਵਾਂਗੇ। ਜਿਵੇਂ ਪਾਈਪਿੰਗ ਲੱਗਦੀ ਹੁੰਦੀ ਹੈ, ਆਪਾਂ ਪਾਈਪਿੰਗ ਲਗਾਵਾਂਗੇ ਜੀ ਇਸ ਤਰ੍ਹਾਂ। ਦੇਖੋ, ਦੂਹਰੀ ਕਰਕੇ ਅੰਦਰ ਲਗਾ ਕੇ ਇਸ ਤਰ੍ਹਾਂ ਸੀਨ ਮਾਰ ਕੇ ਤੇ ਬਾਹਰਲੇ ਪਾਸੇ ਆਪਾਂ ਇਹਨੂੰ ਪਲਟਾ ਦਾਂਗੇ ਇਸ ਤਰ੍ਹਾਂ। ਇਹਦੇ ਨਾਲ ਦੇਖੋ ਇੱਕ ਪਾਈਪਿੰਗ ਦੀ ਤਰ੍ਹਾਂ ਲੱਗ ਜੂਗੀ ਤੇ ਨਾਲੇ ਜੀ ਇਹ ਸੋਹਣੀ ਲੱਗੂਗੀ ਇਸ ਤਰ੍ਹਾਂ। ਲਓ ਜੀ, ਇਹ ਆਪਣਾ ਉੱਪਰੋਂ ਗਲਾ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਦੀ ਫਿਟਿੰਗ ਵਾਲੀ ਸੀਨ ਲਾਵਾਂਗੇ। ਦੇਖੋ ਜੀ, ਫਿਟਿੰਗ ਵਾਲੀ ਸੀਨ ਆਪਾਂ ਇਹਦੀ ਸ਼ੇਪ ਦੇ ਹਿਸਾਬ ਨਾਲ ਵੀ ਲਾ ਸਕਦੇ ਹਾਂ, ਜਿਵੇਂ ਕਮਰ ਕੋਲੋਂ ਵਿਚਾਲੋਂ ਥੋੜ੍ਹੀ ਡੀਪ ਕਰਕੇ, ਜਿਵੇਂ ਕਿ ਆਪਾਂ ਆਪਣੇ ਕਮੀਜ਼ਾਂ ਦੀ ਮਾਰਦੇ ਹੁੰਦੇ ਹਾਂ ਸੀਨ, ਪਰ ਆਪਾਂ ਇਹਦੀ ਸਿੱਧੀ ਸੀਨ ਮਾਰਾਂਗੇ, ਕਿਉਂਕਿ ਆਪਾਂ ਇੱਥੇ ਵੀ ਨਾ ਜਿੱਥੇ ਆਪਾਂ ਕਮਰ ਹੈਗੀ ਟਾਈਟ ਹੋਣ ਵਾਸਤੇ ਤੇ ਆਪਾਂ ਤਣੀਆਂ ਵੀ ਨਹੀਂ ਲਗਾਉਂਦੇ ਤੇ ਇੱਥੇ ਵੀ ਆਪਾਂ ਲਾਸਟਿਕ ਲਗਾਵਾਂਗੇ। ਲਓ ਜੀ, ਇਸੇ ਤਰ੍ਹਾਂ ਦੇਖੋ ਸੀਨ ਮਾਰਨ ਤੋਂ ਬਾਅਦ ਤੇ ਜਿੱਥੋਂ ਮੋਢੇ ਦੀ ਕਾਟ ਪਾਈ ਹੈ, ਉੱਥੋਂ ਆਪਾਂ 5 ਇੰਚ ਤੇ ਨਿਸ਼ਾਨ ਲਾ ਲਾਂਗੇ ਦੋਨਾਂ ਪਾਸੇ ਤੇ ਉੱਥੇ ਪਾਵਾਂਗੇ ਜੀ ਆਪਾਂ ਜਿਵੇਂ 3 ਇੰਚ, ਦੇਖੋ ਆਪਾਂ ਇਸ ਤਰ੍ਹਾਂ ਲਾ ਦਾਂਗੇ ਮੂਹਰੇ ਤੇ ਇਸੇ ਤਰ੍ਹਾਂ 3 ਇੰਚ ਆਪਾਂ ਪਿਛਲੀ ਸਾਈਡ ਤੇ ਲਾਵਾਂਗੇ ਤੇ ਇਹਦੇ ਉੱਤੇ ਲਾਵਾਂਗੇ ਜੀ ਆਪਾਂ ਬਰੀਕ ਵਾਲੀ ਲਾਸਟਿਕ। ਦੇਖੋ, ਇਹ ਲਾਸਟਿਕ ਪਾਉਣ ਦੇ ਨਾਲ ਨਾ ਕੋਈ ਕਈ ਵਾਰ ਆਪਣੇ ਘਰੇ ਜਿਵੇਂ ਦੋ ਕੁੜੀਆਂ ਹੁੰਦੀਆਂ ਹੈਗੀਆਂ ਛੋਟੀਆਂ ਤੇ ਵੱਡੇ, ਮਤਲਬ ਕਿ ਕੋਈ ਭਾਰੀ ਬੱਚਾ ਹੁੰਦਾ, ਉਹਦੇ ਵੀ ਆਜੂ ਤੇ ਪਤਲੀ ਕੁੜੀ ਦੇ ਵੀ ਆਜੂ। ਇਸੇ ਤਰ੍ਹਾਂ ਲਾਸਟਿਕ ਹੈਗੇ ਜੀ, ਉੱਤੇ ਫਿਟਿੰਗ ਵੀ ਹੋ ਜੂਗੀ ਲਾਸਟਿਕ ਪਾਉਣ ਦੇ ਨਾਲ ਤੇ ਇਸ ਤਰ੍ਹਾਂ ਇਹ ਅਲੱਗ-ਅਲੱਗ ਬੱਚਿਆਂ ਦੇ ਵੀ ਕੰਮ ਆ ਜਾਂਦੀ ਹੈ। ਲਓ ਜੀ, ਆਪਾਂ 6 ਇੰਚ ਜਿਵੇਂ ਇਹ ਹੋ ਗਈ ਆਪਣੀ, 6 ਇੰਚ ਤੇ ਆਪਾਂ 4 ਇੰਚ ਦੇ ਲਾਸਟਿਕ ਦਾ ਪੀਸ ਲੈ ਲਾਂਗੇ ਤੇ ਖਿੱਚ ਕੇ ਦੇਖੋ ਇਹਨੂੰ ਆਪਾਂ ਇਸ ਤਰ੍ਹਾਂ ਲਗਾ ਦਾਂਗੇ ਜੀ। 6 ਇੰਚ ਤੇ ਇੱਕ ਸਾਈਡ ਤੇ ਧਰ ਕੇ ਦੂਜੇ ਪਾਸੇ ਆਪਾਂ ਇਹ ਖਿੱਚ ਕੇ ਲਗਾ ਦਾਂਗੇ। ਇੱਥੇ ਨਾਲੇ ਤਾਂ ਦੇਖੋ ਚੋਣਾਂ ਪੈ ਜਾਣਗੀਆਂ, ਸੋਹਣੀਆਂ ਲੱਗਦੀਆਂ ਨੇ ਤੇ ਨਾਲੇ ਬੱਚੇ ਦੇ ਹਿਸਾਬ ਨਾਲ ਫਿਟਿੰਗ ਹੋ ਜੂਗੀ ਜੀ। ਇਹਨੂੰ ਕੋਈ ਵੀ ਬੱਚਾ ਪਾ ਸਕਦਾ, ਮੋਟਾ ਬੱਚਾ ਤੇ ਪਤਲਾ ਵੀ। ਦੇਖੋ ਜੀ, ਇਹ ਇਸ ਤਰ੍ਹਾਂ ਬਣ ਗਈ ਹੈ। ਆਮ ਤੁਸੀਂ ਦੇਖਿਆ ਹੋਊਗਾ ਰੈਡੀਮੇਡ ਸੂਟਾਂ ਦੇ ਵੀ ਵਿੱਚ ਕਈ ਵਾਰ ਨਾ ਅਸੀਂ ਬੱਚਿਆਂ ਦੇ ਸੂਟਾਂ ਵਿੱਚ ਇਸ ਤਰ੍ਹਾਂ ਪਾਈ ਹੁੰਦੀ ਹੈ ਲਾਸਟਿਕ।
ਲਓ ਜੀ, ਇਹ ਇਸ ਤਰ੍ਹਾਂ ਬਣ ਗਈ ਹੈ। ਤੇ ਹੁਣ ਆਪਾਂ ਇਹਦੀਆਂ ਬਾਜੂ ਤਿਆਰ ਕਰਾਂਗੇ। ਲਓ ਜੀ, ਨੀਚੋਂ ਦੇਖੋ ਘੇਰਾ ਇਹਦਾ ਖੁੱਲ੍ਹ ਗਿਆ, ਕਮਰ ਕੋਲੋਂ ਟਾਈਟ ਹੋ ਗਈ ਲਾਸਟਿਕ ਕਰਨ ਦੇ, ਤੇ ਇਸ ਤਰ੍ਹਾਂ ਇਹਦੀ ਸ਼ੇਪ ਬਹੁਤ ਸੋਹਣੀ ਆ ਗਈ। ਹੁਣ ਆਪਾਂ ਬਰੀਕ ਬਰੀਕ ਮੂਹਰੋਂ ਫੋਲਡ ਕਰਾਂਗੇ ਜੀ। ਇਸੇ ਤਰ੍ਹਾਂ ਆਪਾਂ 1 ਇੰਚ ਛੱਡ ਕੇ ਮੂਹਰੋਂ ਤੇ ਇਹਦੇ ਉੱਤੇ ਵੀ ਇਸ ਤਰ੍ਹਾਂ ਲਾਸਟਿਕ ਲਾਵਾਂਗੇ। ਦੇਖੋ, ਬਰੀਕ ਬਰੀਕ ਮੈਂਨੇ ਫੋਲਡ ਕਰ ਲਿਆ, ਉਸੇ ਤਰ੍ਹਾਂ ਆਪਾਂ ਇਹ 'ਤੇ ਲਾਸਟਿਕ ਲਗਾ ਦਾਂਗੇ ਜੀ ਖਿੱਚਦੇ ਹੋਏ। ਇਸੇ ਕਰਕੇ ਮੈਂ ਇਹਦੀ ਜਿਹੜੀ ਮੂਹਰੀ ਸੀਗੀ ਬਾਹਲੀ ਘਟਾਈ ਨਹੀਂ ਹੈਗੀ, ਵੱਧ ਰੱਖੀ ਸੀ ਤਾਂ ਜੋ ਚੋਣਾਂ ਪੈਣ ਤੇ ਇਹ ਗੜਬਾ ਬਾਂਹ ਦੀ ਤਰ੍ਹਾਂ ਬਾਂਹ ਤਿਆਰ ਹੋ ਜੇ ਤੇ ਸੋਹਣੀ ਵੀ ਲੱਗੇ। ਲਓ ਜੀ, ਇਸੇ ਤਰ੍ਹਾਂ ਛੋਟੇ ਛੋਟੇ ਪੀਸ ਕਰਕੇ ਆਪਾਂ ਤੇ ਖਿੱਚਦੇ ਹੋਏ ਇੱਥੇ ਲਗਾ ਦਾਂਗੇ ਜੀ। ਲਾਸਟਿਕ ਆਪਾਂ ਖਿੱਚ ਕੇ ਲਗਾਉਣੀ ਹੈ। ਮੈਂ ਤੁਹਾਨੂੰ ਦੱਸ ਵੀ ਦਿੰਦੀ ਹਾਂ ਸਾਰੀ। ਮੈਂ 4 ਇੰਚ ਦਾ ਪੀਸ ਲੈਤਾ ਜੀ ਲਾਸਟਿਕ ਦਾ, ਇੱਕ ਸਾਈਡ 'ਤੇ ਧਰ ਕੇ ਤੇ ਦੂਜੀ ਸਾਈਡ 'ਤੇ ਆਪਾਂ ਇਹ ਲਿਆਵਾਂਗੇ ਤੇ ਇੰਚ ਕੁ ਦਾ ਆਪਾਂ ਮੂਹਰੋਂ ਥਾਂ ਛੱਡਤਾ ਜੀ। ਐਂ ਇੰਚ ਦਾ ਛੱਡ ਕੇ ਤੇ ਇਸੇ ਤਰ੍ਹਾਂ ਆਪਣੀ ਦੇਖੋ ਦੋਨੇ ਬਾਹਾਂ ਦੇ ਵਿੱਚ ਲਾਸਟਿਕ ਪੈ ਕੇ ਤਿਆਰ ਹੋ ਗਈ ਹੈ। ਲਓ ਜੀ, ਆਹ ਦੇਖੋ ਕਿੰਨੀ ਸੋਹਣੀ ਇਹਦੇ ਨਾਲ ਬਾਂਹ ਬਣਦੀ ਹੈ ਤੇ ਬੱਚਿਆਂ ਨੇ ਪਾਈ ਹੋਈ ਇਸ ਤਰ੍ਹਾਂ ਦੀ ਬਾਂਹ ਸੋਹਣੀ ਵੀ ਲੱਗਦੀ ਹੈ। ਲਓ ਜੀ, ਹੁਣ ਆਪਾਂ ਇਹਦੀ ਫਿਟਿੰਗ ਵਾਲੀ ਸੀਨ ਮਾਰ ਦਿੰਦੇ ਹਾਂ ਜੀ ਬਾਹਾਂ ਦੀ ਮੂਹਰੀ ਲਈ। ਇਸ ਤਰ੍ਹਾਂ ਇਹ ਆਪਾਂ ਸੀਨ ਮਾਰ ਦਾਂਗੇ। ਸੀਨ ਮਾਰਨ ਤੋਂ ਬਾਅਦ ਤੇ ਫਿਰ ਆਪਾਂ ਕਰਾਂਗੇ ਜੀ ਨੀਚੋਂ ਤਿਆਰ ਇਹਦੀ। ਦੇਖੋ, ਸ਼ਰਟ ਨੂੰ ਪੁੱਠਾ ਕਰ ਲੈਣਾ। ਪੁੱਠਾ ਕਰਕੇ ਬਾਹਾਂ ਸਿੱਧੀਆਂ, ਜਿਵੇਂ ਆਪਾਂ ਕਮੀਜ਼ 'ਤੇ ਜੜਦੇ ਹੁੰਦੇ ਹਾਂ, ਇਸੇ ਤਰ੍ਹਾਂ ਆਪਾਂ ਆਪਣੀ ਜਿਹੜੀ ਬਾਜੂ ਹੈ ਜੀ, ਕੋਈ ਇਹਦੇ ਵੈਸੇ ਕਾਟ ਪਾਉਣ ਦੀ ਕੋਈ ਲੋੜ ਨਹੀਂ ਪੈਂਦੀ, ਬੱਚੇ ਦੀ ਟੌਪ ਹੈ, ਇਸ ਕਰਕੇ ਆਪਾਂ ਇਸ ਤਰ੍ਹਾਂ ਹੀ ਬਾਜੂ ਲਗਾ ਦਾਂਗੇ। ਇਹਦੇ ਨਾਲ ਬਾਂਹ ਵੀ ਬਹੁਤ ਸੋਹਣੀ ਬਣਦੀ ਹੈ ਜੀ। ਦੇਖੋ, ਲਾਸਟਿਕ ਪਾਉਣ ਨਾਲ। ਤੇ ਗਰਮੀਆਂ ਦਾ ਮੌਸਮ ਸੀ, ਮੈਂ ਹਾਫ ਬਾਜੂ ਹੀ ਤਿਆਰ ਕਰਤੀਆਂ ਤੇ ਵੈਸੇ ਬਾਂਹ ਦੀਆਂ ਫੱਟੀਆਂ ਕੱਟ ਕੇ ਆਪਾਂ ਨੀਚੇ ਫਰਿੱਲ ਲਾਵਾਂਗੇ। ਫਰਿੱਲ ਦੇ ਨਾਲ ਹੋਰ ਵੀ ਸੋਹਣੀ ਲੱਗੂਗੀ। ਲਓ ਜੀ, ਬਾਜੂ ਆਪਾਂ ਲਾਤੀਆਂ ਤੇ ਹੁਣ ਆਪਾਂ ਜਿਹੜੀਆਂ ਬਾਹਾਂ ਬਚੀਆਂ ਸੀ ਜੀ ਹੋਰ ਨੀਚੋਂ, ਉੱਥੋਂ ਕੱਟ ਕੱਟ ਕੇ ਪੱਟੀਆਂ, 3-3 ਇੰਚ ਦੀ ਮੈਂ ਪੱਟੀ ਕੱਟ ਲਈ ਸੀਗੀ, ਇਹ ਆਪਾਂ ਲਗਾਵਾਂਗੇ ਜੀ ਨੀਚੇ। ਫਿਰ ਵੀਡੀਓ ਬਾਹਲੀ ਵੱਡੀ ਹੋ ਜਾਂਦੀ ਹੈ ਜੀ, ਇਸ ਕਰਕੇ ਆਪਾਂ ਪੱਟੀਆਂ ਪਹਿਲਾਂ ਤਿਆਰ ਕਰ ਲਈਆਂ ਸੀ। ਨੀਚੋਂ ਪਹਿਲਾਂ ਮੈਂ ਬਰੀਕ ਬਰੀਕ ਫੋਲਡ ਕਰਤਾ ਜੀ ਆਪਾਂ। ਦੇਖੋ, ਬਿਲਕੁਲ ਬਰੀਕ ਬਰੀਕ ਫੋਲਡ ਕਰਕੇ ਜਿਵੇਂ ਬਾਜੂ ਦਾ ਕੀਤਾ ਸੀਗਾ, ਉਸੇ ਤਰ੍ਹਾਂ ਹੁਣ ਆਪਾਂ ਜਿਹੜੀਆਂ ਪੱਟੀਆਂ ਨੇ, ਪੱਟੀਆਂ ਦੇ ਵਿੱਚ ਪਾ ਲਾਂਗੇ ਜੀ ਜੋੜ। ਜੋੜ ਪਾ ਕੇ ਕਾਫੀ ਸਾਰੀਆਂ ਆਪਾਂ ਜਿੰਨੀਆਂ ਵੀ ਤਿਆਰ ਹੋਈਆਂ ਪੱਟੀਆਂ, ਇਸ ਤਰ੍ਹਾਂ ਲੰਬੀ ਇੱਕ ਆਪਣੇ ਕੋਲੇ ਆ ਜੂਗੀ। ਤੇ ਉਸ ਤੋਂ ਬਾਅਦ ਦੇਖੋ, ਆਪਾਂ ਇਹਨੂੰ ਡਬਲ ਕਰਕੇ ਇਸ ਤਰ੍ਹਾਂ ਚੋਣਾ ਪਾਉਂਦੇ ਹੋਏ ਇੱਕ ਇੱਕ ਦੋ ਦੋ ਫਰੰਟ 'ਤੇ ਤੇ ਬੈਕ 'ਤੇ ਆਪਾਂ ਇਹ ਪੱਟੀ ਲਗਾਵਾਂਗੇ ਜੀ, ਫਰਿੱਲ ਲਗਾਵਾਂਗੇ, ਜਿਵੇਂ ਕਿ ਦੇਖੋ ਆਪਾਂ ਫਰਾਕਾਂ ਵਗੈਰਾ 'ਤੇ ਲਗਾਉਂਦੇ ਹੁੰਦੇ ਆ।
ਇਹ ਫਰਾਕ ਤੇ ਟੌਪ ਦੋਨੇ ਤਰ੍ਹਾਂ ਦਾ ਆਪਣੇ ਕੋਲੇ ਬਣ ਕੇ ਤਿਆਰ ਹੋ ਜੂ ਜੀ। ਦੇਖੋ, ਆਪਾਂ ਇਹਨੂੰ ਕੁਛ ਵੀ ਕਹਿ ਸਕਦੇ ਹਾਂ। ਬਹੁਤ ਸੋਹਣੀ ਨੀਚੋਂ ਇਹਦੀ ਸ਼ੇਪ ਆਈ ਹੈ ਤੇ ਇਸੇ ਤਰ੍ਹਾਂ ਦੇਖੋ, ਜਿਹੜੀ ਆਪਾਂ ਫਰਿੱਲ ਹੈ, ਇਸ ਤਰ੍ਹਾਂ ਬਣਾ ਕੇ ਆਪਾਂ ਲਾਤੇ ਜੀ, ਪਿੱਛੇ ਤੇ ਮੂਹਰੇ। ਦੇਖੋ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇਸ ਤਰ੍ਹਾਂ। ਹੁਣ ਆਪਾਂ ਇਹਦੇ ਉੱਤੇ ਬੈਠਵੀਂ ਸੀਨ ਲਾਵਾਂਗੇ। ਇਹਨੂੰ ਨੀਚੇ ਨੂੰ ਕਰਦੇ ਹੋਏ ਤੇ ਕਿਨਾਰੇ ਕਿਨਾਰੇ ਤੇ ਆਪਾਂ ਸੀਨ ਲਾ ਦਾਂਗੇ। ਸੀਨ ਨਾਲ ਤੇ ਪ੍ਰੈਸ ਕਰਨ ਨਾਲ ਦੇਖੋ ਜੀ, ਨੀਚੇ ਬੈਠ ਜੂਗੀ ਤੇ ਸੋਹਣੀ ਲੱਗੂ। ਲਓ ਜੀ, ਆਪਣੀ ਦੇਖੋ ਇਹ ਟੌਪ ਬਣ ਕੇ ਤਿਆਰ ਹੋ ਗਈ ਹੈ। ਜਿਹੜੀ ਆਪਣੇ ਕੋਲੇ ਪਈ ਸੀ ਜੀ ਸ਼ਰਟ, ਉਹ ਵੀ ਆਪਣੇ ਕੰਮ ਆ ਗਈ ਹੈ। ਤੁਸੀਂ ਹੈਗੀਆਂ ਤੁਹਾਡੇ ਕੋਲੇ ਸ਼ਰਟਾਂ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੀ। ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਜ਼ਰੂਰ ਕਰਿਓ ਜੀ। ਇਸੇ ਤਰ੍ਹਾਂ ਦੇਖੋ, ਆਪਾਂ ਵਿਚਾਲੋਂ ਮੈਨੂੰ ਥੋੜ੍ਹੀ ਜਿਹੀ ਇਹ ਲੱਗੀ ਜੀ ਸਿੰਪਲ ਜੀ। ਇਸੇ ਤਰ੍ਹਾਂ ਮੈਂ ਡਬਲ ਪੀਸ ਲੈ ਕੇ 6 ਇੰਚ ਦਾ ਤੇ ਉਹਨੂੰ ਡਬਲ ਕਰਤਾ, 3 ਇੰਚ ਬਣ ਗਿਆ। ਦੇਖੋ, ਤਕੋਨਾ ਕੱਟ ਕੇ ਜਿਵੇਂ ਕਿ ਨਾ ਬਾਜੂ ਦੇ ਆਪਣੀ, ਸੌਰੀ, ਆਪਣੀਆਂ ਲੁੱਪੀਆਂ ਲੱਗੀਆਂ ਹੁੰਦੀਆਂ ਨਾ ਪੋਕਿਟ ਤੇ ਉੱਪਰ ਢੱਕਣ, ਆਪਾਂ ਉਹ ਬਣਾ ਕੇ ਇੱਕ ਸਾਈਡ ਤੇ ਇਸ ਤਰ੍ਹਾਂ ਲਗਾਤਾ ਜੀ। ਉੱਤੇ ਇਹਦੇ ਆਪਾਂ ਫੈਂਸੀ ਕੋਈ ਬਟਨ ਲਗਾ ਦਾਂਗੇ, ਇਹਦੇ ਨਾਲ ਥੋੜ੍ਹਾ ਜਿਹਾ ਹੋਰ ਵੀ ਸੋਹਣਾ ਲੱਗੂਗਾ ਜੀ। ਇਸ ਤਰ੍ਹਾਂ ਆਪਾਂ ਦੇਖੋ ਬੱਚੇ ਦੇ ਪਵਾ ਕੇ ਦੇਖ ਸਕਦੇ ਹਾਂ ਜੀ। ਜੇ ਆਪਾਂ ਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ, ਆਪਾਂ ਫਿਰ ਦੁਬਾਰਾ ਤੋਂ ਵੀ ਕਰ ਸਕਦੇ ਹਾਂ। ਮੈਨੂੰ ਥੋੜ੍ਹਾ ਜਿਹਾ ਗਲਾ ਬੱਚੇ ਦੇ ਪਾਇਆ ਹੋਇਆ ਵੱਡਾ ਲੱਗਿਆ ਤੇ ਮੈਂ ਇੱਕ ਇਸ ਤਰ੍ਹਾਂ ਦੇਖੋ ਦੂਹਰੀ ਕਰਕੇ ਪੱਟੀ, ਉਹਨੂੰ ਪਲਟਾ ਕੇ ਸਿੱਧੀ ਕਰਕੇ ਤੇ ਇਸੇ ਤਰ੍ਹਾਂ ਦੇਖੋ ਮੈਂ ਬਲ ਪਾ ਪਾ ਕੇ ਗਲੇ ਦੇ ਲਾਈ ਜੀ ਫਰਿੱਲ ਦੀ ਟਾਈਪ, ਤੇ ਇਹਦੇ ਨਾਲ ਜਿਹੜਾ ਗਲਾ ਸੀ ਜੀ ਬਿਲਕੁਲ ਫਿੱਟ ਹੋ ਗਿਆ ਤੇ ਸੋਹਣੀ ਵੀ ਬਣ ਗਈ ਤੇ ਫਿੱਟ ਵੀ ਹੋ ਗਿਆ ਜੀ। ਲਓ ਜੀ, ਇਹ ਬਹੁਤ ਸੋਹਣੀ ਇੱਕ ਟੌਪ ਬਣ ਕੇ ਤਿਆਰ ਹੋ ਗਈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।